ਦੁਨੀਆ ਤੇ ਦੁਨੀਆ ਦੇਖਣ ਵਾਸਤੇ ਜਨਮ ਦਿੱਤਾ ਸੀ, ਅਸੀਂ ਉਹਨੂੰ ਭੇਜਣ ਵਾਸਤੇ ਨਹੀਂ ਦਿੱਤਾ ਸੀ। ਅੱਜ ਜਿਹਦੀ ਬੱਚੀ ਮੰਜੇ 'ਚ ਪਈ ਹੈ ਨਾ ਜੀ, ਉਹਨੂੰ ਪਤਾ ਹੈ, ਦੂਜੇ ਬੰਦੇ ਨੂੰ ਕੋਈ ਪਤਾ ਨਹੀਂ। ਮੈਂ ਕਿਤੇ ਕੰਡਾ ਨਹੀਂ ਮੱਝਾਂ ਚਰਦੀ ਸੀ ਜਿਹੜੀ ਅੱਜ ਜਮਾਂ ਮੰਜੇ 'ਚ ਪਈ ਆ, ਤੇ ਜੇ ਮੇਰੇ ਕੋਲੇ ਹੁੰਦੇ ਨਾ ਤੇ ਮੈਂ ਉਹਨੂੰ ਇੰਨਾ ਸੀਰੀਅਸ ਹੋਣ ਨਹੀਂ ਦਿੰਦੀ ਸੀ।
ਵਾਹਿਗੁਰੂ।
ਅੱਠ ਕੁ ਸਾਲਾਂ ਦਾ ਮੇਰਾ ਬੱਚਾ ਜੀ, ਉਹ ਵੀ ਪਤਾ ਨਹੀਂ ਦੋਨੇ ਭੈਣ ਭਰਾਵਾਂ ਨੇ ਰੋਟੀ ਖਾਧੀ ਹੋਊ ਕਿ ਨਹੀਂ ਖਾਧੀ, ਜਦੋਂ ਘਰੇ ਕੋਈ ਹੈ ਹੀ ਨਹੀਂ ਹੋਰ। ਦਵਾਈ ਲਿਆਉਣ ਨੂੰ ਪੈਸਾ ਨਹੀਂ, ਕਿਰਾਏ ਨੂੰ ਨਹੀਂ, ਹਸਪਤਾਲ 'ਚ ਬੈਠੇ ਆ, ਕਾਹਦੇ ਨਾਲ ਜਾ ਵੜਦੀ। ਕਰਕੇ ਜੀ ਸਾਡੀ ਬੇਨਤੀ ਹੈ ਵੀ ਸਾਡੀ ਇੰਨੀ ਕੁ ਬੇਨਤੀ ਜ਼ਰੂਰ ਸੁਣੋ। ਇੰਨੇ ਦੁਖੀ ਹਾਂ ਕਿ ਜੀ ਸਾਥੋਂ ਗੱਲ ਨਹੀਂ ਹੋ ਰਹੀ ਕਿਸੇ ਨੂੰ। ਵੀ ਮੇਰੀ ਬੱਚੀ ਨੂੰ ਇੱਕ ਵਾਰੀ ਜ਼ਰੂਰ ਬਚਾ ਦਿਓ।
ਦੁੱਖ ਬਹੁਤ ਆ। ਨਿੱਕੇ ਨਿੱਕੇ ਜਵਾਕ ਭੁੱਖੇ ਆ ਘਰੇ, ਉਹਨਾਂ ਕੋਲ ਪਤਾ ਨਹੀਂ ਆਟਾ ਹੈਗਾ ਕਿ ਨਹੀਂ। ਜੀ ਬੱਚੇ ਨੂੰ ਦਿਲ ਦੀ ਬਿਮਾਰੀ ਆ, ਇਲਾਜ ਕਰਾਉਣ ਨੂੰ ਪੈਸੇ ਨਹੀਂ ਮੇਰੇ ਕੋਲ, ਤੇ ਪੈਸੇ ਦੇ ਦਿਓ, ਜਿੰਨੀ ਕੁ ਸਹਾਇਤਾ ਹੁੰਦੀ ਉਨੀ ਕੁ ਕਰ ਦਿਓ, ਮੇਰੀ ਬੱਚੀ ਬਚ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਠਿੰਡੇ ਹਸਪਤਾਲ ਦੇ ਵਿੱਚ ਆਏ ਤੇ ਉੱਥੇ ਸਾਨੂੰ ਇਹ ਵੀਰ ਬੋਹੜ ਸਿੰਘ ਮਿਲਿਆ, ਲਿਫਟ ਦੇ ਵਿੱਚ ਮਿਲਿਆ ਤੇ ਵਿਚਾਰੇ ਰੋਈ ਜਾਣ। ਮੈਂ ਪੁੱਛਿਆ ਵੀ ਬਾਈ ਕੀ ਗੱਲ ਆ? ਬਾਈ ਆਂਦਾ ਯਾਰ ਵੀ ਟੈਸਟ ਲਿਖਤੇ ਤੇ ਮੇਰੇ ਕੋਲੇ ਇੱਕ ਸੌ ਸੱਤਰ ਰੁਪਈਏ ਆ ਸਾਰੇ ਜੇਬ ਦੇ ਵਿੱਚ, ਤੇ ਵੀ ਟੈਸਟ ਵੱਧ ਪੈਸਿਆਂ ਦੇ ਲਿਖਤੇ ਤੇ ਵੀ ਮੇਰੇ ਕੋਲੇ ਪੈਸੇ ਹੈ ਨਹੀਂ, ਤੇ ਮੇਰੀ ਬੇਟੀ ਆ ਨਾ ਜਿਹੜੀ ਉਹ ਬਹੁਤ ਇਸ ਵੇਲੇ ਸੀਰੀਅਸ ਆ। ਬਾਈ ਕੀ ਹੋ ਗਿਆ ਬੇਟੀ ਨੂੰ?
ਮੇਰੇ ਦਿਲ ਦੀ ਬਿਮਾਰੀ ਆ, ਹਾਰਟ ਦੀ,
ਤੇ ਇਹ।
ਅੱਛਾ।
ਨਮੂਨੀਆ ਡਬਲ।
ਤੇ ਵੀਰ ਜੀ ਜਦੋਂ ਸਾਨੂੰ ਹ- ਲਿਫਟ ਦੇ ਵਿੱਚ ਮਿਲੇ ਨਾ ਤੇ ਵੀਰ ਜੀ ਵਿਚਾਰੇ ਰੋਈ ਜਾਣ। ਜਦੋਂ ਰੋਈ ਜਾਣ ਤਾਂ ਮੈਂ ਪੁੱਛਿਆ ਵੀਰ ਜੀ ਕੀ ਗੱਲ ਆ? ਆਂਦਾ ਵੀ ਡਾਕਟਰਾਂ ਨੇ ਟੈਸਟ ਲਿਖਤੇ ਤੇ ਮੇਰੀ ਜੇਬ 'ਚ ਇੱਕ ਸੌ ਸੱਤਰ ਰੁਪਈਏ ਆ ਤੇ ਪੈਸੇ ਮੈਨੂੰ ਵੱਧ ਚਾਹੀਦੇ ਆ। ਫਿਰ ਅਸੀਂ ਇਹਨਾਂ ਦੋਵਾਂ ਜੀਆਂ ਨੂੰ ਮਿਲੇ ਤੇ ਮਿਲ ਕੇ ਗੱਲਬਾਤ ਕਦੋਂ ਕੀਤੀ ਤੇ ਬੇਟੀ ਨੂੰ ਵੇਖਿਆ, ਬੇਟੀ ਵੈਂਟੀਲੇਟਰ ਤੇ ਸੀਰੀਅਸ ਆ ਪੂਰੀ, ਹਾਰਟ ਦੀ ਪ੍ਰੋਬਲਮ ਆਈ ਆ ਉਹਨੂੰ ਤੇ ਡਬਲ ਨਮੋਨੀਆ ਆਇਆ।
ਤੇ ਇਸ ਟਾਈਮ ਬੇਟੀ ਬਹੁਤ ਹੀ ਜ਼ਿਆਦਾ ਸੀਰੀਅਸ ਆ ਵੀਰੋ। ਤੇ ਜਿਹੜਾ ਪਰਿਵਾਰ, ਇਹ ਦੋਵੇਂ ਵਿਚਾਰੇ ਬਜ਼ੁਰਗ ਆ, ਇਹਨਾਂ ਦੇ ਛੇ ਬੇਟੀਆਂ, ਬੇਟਾ ਛੋਟਾ ਜਿਹਾ ਕੰਮ ਕਰਨ ਯੋਗ ਨਹੀਂ, ਅੱਠ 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 ਕੁ ਸਾਲ ਦਾ, ਸੱਤ ਅੱਠ ਸਾਲ ਦਾ। ਵੱਡਾ ਬੇਟਾ ਸੀ ਜਿਹੜਾ ਵਿਚਾਰਾ ਉਹ ਉਹ ਇਹਨਾਂ ਦਾ ਮਰ ਗਿਆ। ਜਿਹੜਾ ਕੰਮ ਕਰਨ ਵਾਲਾ ਬੇਟਾ ਸੀ ਉਹ ਪੂਰਾ ਹੋ ਗਿਆ। ਹੁਣ ਇਹ ਬਜ਼ੁਰਗ ਜੋੜਾ ਵਿਚਾਰਾ ਨਾ ਤਾਂ ਬੱਚੀ ਨੂੰ ਛੱਡ ਕੇ ਜਾ ਸਕਦਾ ਤੇ ਨਾ ਘਰੇ ਹੀ ਸਰਦਾ, ਘਰੇ ਵੀ ਬੱਚੇ ਨਿੱਕੇ ਨਿੱਕੇ ਆ। ਅੱਠ ਸਾਲ ਦਾ ਬੱਚਾ ਵਿਚਾਰਾ ਘਰੇ, ਵੀਰ ਤੋਂ ਪੁੱਛਿਆ, ਆਂਦਾ ਵਿਚਾਰੇ ਰੋਟੀ ਅੰਨੋਂ ਵੀ ਉਹ ਬੈਠੇ ਆ, ਵੀ ਇੰਨਾ ਸਾਡਾ ਜਿਹੜੇ ਹਾਲਾਤ ਆ ਉਹ ਮਾੜੇ ਹੋਏ ਪਏ ਆ। ਮਾਤਾ, ਘਰੇ ਕੌਣ ਕੌਣ ਆ ਹੁਣ?
ਘਰੇ ਇੱਕ ਤਾਂ ਮੇਰੀ ਪੰਦਰਾਂ ਕੁ ਸਾਲ ਦੀ ਕੁੜੀ ਹੈ, ਇੱਕ ਅੱਠ ਸੱਤ ਸਾਲਾਂ ਦਾ ਮੇਰਾ ਬੇਟਾ।
ਅੱਛਾ। ਅੱਛਾ, ਤੇ ਉਹਨਾਂ ਫਿਰ ਰੋਟੀ ਟੁੱਕ ਦਾ?
ਰੋਟੀ ਟੁੱਕੀ ਵੇਖੋ ਹੁਣ ਕਿਵੇਂ ਬਣਦਾ ਹੋਊ।
ਗੁਆਂਢੀ ਬਣਾਉਂਦੇ ਆ, ਗੁਆਂਢੀ ਬਣਾ ਦਿੰਦੇ ਨੇ,
ਹੈ ਜੀ? ਗੁਆਂਢੀ ਫੜਾਉਂਦੇ ਆ।
ਕੀ ਪਤਾ ਫੜਾਉਂਦੇ ਵੀ ਹੈ ਕਿ ਬਾਈ ਭੁੱਖੇ ਹੋਣ।
ਵੇਖੋ ਵੀਰੋ,
ਉਹੀ ਬਣਾਉਂਦੇ ਆ, ਅਸੀਂ ਉਹਨਾਂ ਨੂੰ ਕਹਿ ਕੇ ਆਏ ਸੀ।
ਅਗਲਾ ਇੱਕ ਦਿਨ ਦੇਊ, ਦੋ ਦਿਨ ਦੇਊ, ਰੋਜ਼ ਕੌਣ ਦਿੰਦਾ।
ਗੁਆਂਢੀ ਨੂੰ ਆਖਿਆ ਸੀਗਾ।
ਵੇਖੋ ਵੀਰੋ, ਵਿਚਾਰਾ ਇਹ ਬਜ਼ੁਰਗ ਜੋੜਾ ਜਿਹੜਾ, ਇਹਨਾਂ ਤੋਂ ਬੋਲਿਆ ਨਹੀਂ ਜਾਂਦਾ ਵੀ ਰੋ ਰੋ ਕੇ ਇੰਨਾ ਇਹਨਾਂ ਦਾ ਬੁਰਾ ਹਾਲ ਆ ਨਾ, ਵੀ ਵੇਖ ਕੇ ਸਾਡਾ ਵੀ ਮਨ ਦੁਖੀ ਹੋ ਗਿਆ ਵੀ ਇੰਨਾ ਵਿਚਾਰਾ ਇਹ ਭਗਤ ਬੰਦਾ ਲਿਫਟ ਦੇ ਵਿੱਚ ਰੋਈ ਜਾਵੇ, ਆਂਦਾ ਮੇਰੇ ਕੋਲ ਇੱਕ ਸੌ ਸੱਤਰ ਰੁਪਈਆ ਤੇ ਦਵਾਈ ਦਵਾਈ ਬਾਹਰੋਂ ਡਾਕਟਰਾਂ ਨੇ ਪੰਜ ਹਜ਼ਾਰ ਦੀ ਲਿਖਤੀ। ਫਿਰ ਅਸੀਂ ਬਾਹਰੋਂ ਦਵਾਈ ਦਵਾਈ ਵੀਰ ਨੂੰ, ਅਸੀਂ ਆਖਿਆ ਕੋਈ ਨਹੀਂ ਬਾਈ, ਵਾਹਿਗੁਰੂ ਆਪੇ ਲੜ ਫੜ ਲੈਂਦਾ ਹੁੰਦਾ, ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦਾ ਵਾਹਿਗੁਰੂ ਹੁੰਦਾ। ਕੋਈ ਨਹੀਂ ਵੀਰ, ਟੈਨਸ਼ਨ ਨਾ ਲੈ, ਆਪਾਂ ਪੈਸਿਆਂ ਨੂੰ ਨਹੀਂ ਤੇਰੀ ਬੱਚੀ ਨੂੰ ਕੁਛ ਹੋਣ ਦਿੰਦੇ। ਸਾਹ ਤਾਂ ਜਿਹੜੇ ਉਹ ਤਾਂ ਪਰਮਾਤਮਾ ਨੇ ਦੇਣੇ ਆ, ਪਰ ਜਿਹੜਾ ਪੈਸਿਆਂ ਨੂੰ ਉਹ ਦਾਨੀ ਵੀਰ ਬੈਠੇ ਆ। ਦਾਨੀ ਵੀਰਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਛੇ ਧੀਆਂ ਵਿਚਾਰਿਆਂ ਦੇ ਇਹਨਾਂ ਦੇ, ਛੋਟਾ ਜਿਹਾ ਜਿਹੜਾ ਅੱਠ ਕੁ ਸਾਲ ਦਾ ਬੱਚਾ, ਕਮਾਉਣ ਵਾਲੇ ਵਿਚਾਰੇ ਇਹ ਹੁਣ ਇੱਥੇ ਹਸਪਤਾਲ 'ਚ ਬੈਠੇ ਆ ਤੇ ਇਹਨਾਂ ਦੇ ਜਿਹੜੇ ਹਾਲਾਤ ਇਸ ਟਾਈਮ, ਇਹਨਾਂ ਦੇ ਕੋਲੇ ਇੱਕ ਰੁਪਈਆ ਵੀ ਨਹੀਂ ਬਾਈ। ਦਵਾਈਆਂ ਡਾਕਟਰ ਬਹੁਤ ਮਹਿੰਗੀਆਂ ਲਿਖੀ ਜਾਂਦੇ ਆ, ਟੈਸਟ ਬਹੁਤ ਮਹਿੰਗੇ ਲਿਖੀ ਜਾਂਦੇ ਆ ਤੇ ਜਿਹੜੇ ਇਹਨਾਂ ਦੇ ਹਾਲਾਤ ਆ ਨਾ ਉਹ ਇਸ ਟਾਈਮ ਵੀ ਦੱਸ ਨਹੀਂ ਸਕਦੇ ਤੁਸੀਂ ਵੀਰੋ, ਵੀ ਇਹਨਾਂ ਤੋਂ ਨਾ ਵਿਚਾਰਿਆਂ ਤੋਂ ਇਹਨਾਂ ਤੋਂ ਦੱਸੇ ਜਾਂਦੇ ਆ, ਰੋ ਰੋ ਕੇ ਇਹਨਾਂ ਦਾ ਬੁਰਾ ਹਾਲ ਹੋਇਆ ਪਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਦਸਵੰਧ ਕੱਢਦੇ ਆ ਸਾਰੇ, ਦਸਵੰਧ ਦੇ ਵਿੱਚੋਂ ਇਹ ਪਰਿਵਾਰ ਨੂੰ ਥੋੜ੍ਹਾ ਥੋੜ੍ਹਾ ਦਸਵੰਧ ਵੀਰ ਜ਼ਰੂਰ ਦਿਓ। ਮਾਤਾ ਜਸਵਿੰਦਰ ਕੌਰ ਦਾ ਖਾਤਾ ਪਾਵਾਂਗੇ ਵਿੱਚ। ਮਾਤਾ ਜਸਵਿੰਦਰ ਕੌਰ ਹੀ ਹੈ ਤੇਰਾ ਨਾਂ?
ਹਾਂਜੀ।
ਜ- ਮਾਤਾ ਜਸਵਿੰਦਰ ਕੌਰ, ਪਿੰਡ ਰੁਲਦੂ ਸਿੰਘ ਵਾਲਾ, ਇਹਨਾਂ ਦਾ ਅਕਾਊਂਟ ਨੰਬਰ ਮਾਤਾ ਦਾ ਪਾਵਾਂਗੇ, ਉਹਨੂੰ ਉਹਦੇ ਵਿੱਚ ਤੁਸੀਂ ਸੇਵਾ ਪਾਉਣੀ ਹੈ ਵੀਰੋ, ਕਿਉਂਕਿ ਪੈਸੇ ਬੇਟੀ ਤੇ ਬਹੁਤ ਲੱਗਣੇ ਆ, ਬਹੁਤ ਹੀ ਜ਼ਿਆਦਾ ਸੀਰੀਅਸ ਹੈ ਇਸ ਟਾਈਮ। ਵੀ ਡਾਕਟਰਾਂ ਨਾਲ ਸਾਡੀ ਗੱਲ ਹੋਈ ਸੀ, ਡਾਕਟਰਾਂ ਦੇ ਹਜੇ ਅਸੀਂ ਕੁਛ ਨਹੀਂ ਕਹਿ ਸਕਦੇ ਇਸ ਹਾਲਾਤ ਬਾਰੇ, ਪਰ ਦਵਾਈ ਹੈ ਜਿਹੜੀ ਪੰਜ ਸੱਤ ਹਜ਼ਾਰ ਦੀ ਦਵਾਈ ਹੁਣ ਅਸੀਂ ਕੇਰਾਂ ਲਿਆਤੀ ਹੈ ਇਹਨਾਂ ਨੂੰ। ਉਹ ਬਾਰਾਂ ਘੰਟਿਆਂ ਦੀ ਦਵਾਈ ਸੀ, ਉਹ ਡਾਕਟਰਾਂ ਦੇ ਵੀ ਬਾਰਾਂ ਘੰਟਿਆਂ ਦੀ ਦਵਾਈ ਹੈ ਇਹ ਦਵਾਈ, ਬਾਰਾਂ ਘੰਟਿਆਂ ਬਾਅਦ ਫੇਰ ਲਿਖਣਗੇ ਡਾਕਟਰ, ਹਜੇ ਟੈਸਟ ਲਿਖੀ ਜਾਂਦੇ ਆ।
ਚਲੋ ਜਿਹੜੇ ਸਵਾਸ ਆ ਉਹ ਤਾਂ ਵਾਹਿਗੁਰੂ ਨੇ ਦੇਣੇ ਆ ਵੀਰੋ, ਪਰ ਆਪਾਂ ਇਹ ਜੋੜੇ ਨੂੰ ਇਹ ਨਾ ਹੋਵੇ ਬਜ਼ੁਰਗ ਜੋੜੇ ਨੂੰ ਵੀ ਸਾਡੀ ਬੱਚੀ ਪੈਸਿਆਂ ਤੋਂ ਬਿਨਾਂ ਮਰ ਗਈ, ਵੀ ਪੈਸਿਆਂ ਦੀ ਆਪਾਂ ਕਮੀ ਨਹੀਂ ਆਉਣ ਦੇਣੀ ਇਹਨਾਂ ਨੂੰ, ਕਿਉਂਕਿ ਛੇ ਧੀਆਂ ਦਾ ਪਿਓ ਆ ਵਿਚਾਰਾ, ਇਹ ਜਾਵੇ ਕਿੱਧਰ, ਕਮਾਉਣ ਵਾਲਾ ਕੋਈ ਨਹੀਂ। ਛੋਟਾ ਜਿਹਾ ਅੱਠ ਸਾਲ ਦਾ ਬੱਚਾ ਉਹ ਘਰੇ ਛੱਡਿਆ ਹੋਇਆ, ਜਿਹੜਾ ਜਿਹਨੂੰ ਇੱਕ ਮਿੰਟ ਨਹੀਂ ਨਾ ਇਹ ਪਾਸੇ ਕਰਦੇ ਸੀ, ਉਹ ਬੱਚਾ ਇਸ ਟਾਈਮ ਦੋ ਦਿਨ ਹੋ ਗਏ ਮਾਤਾ ਦੀ ਮੂੰਹ ਨਹੀਂ ਵੇਖਿਆ ਮੈਂ ਉਹਦਾ, ਵੀ ਉਹ ਧੀ ਦੀ ਖਾਤਰ ਆਪਦਾ ਪੁੱਤ ਵੀ ਬੱਚੇ ਨੂੰ ਵੀ ਉੱਥੇ ਛੱਡ ਆਈ ਆ ਮਾਤਾ। ਤੇ ਮਾਤਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾ ਨੂੰ?
ਦਾਨੀ ਸੱਜਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਮੇਰੀ ਬੱਚੀ ਨੂੰ ਠੀਕ ਕਰ ਦੇਣ। ਕੋਈ ਜਿੰਨਾ ਵੀ ਦਾਨ ਦੇ ਸਕਦੇ ਹੈ ਉਹਨਾਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹਨਾਂ ਕੀ ਕਰ ਦੇਣ। ਸਾਡਾ ਬਹੁਤ ਬਹੁਤ ਧੰਨਵਾਦ।
ਵੇਖੋ ਵੀਰੋ, ਮਾਤਾ ਤੋਂ ਵਿਚਾਰੀ ਤੋਂ ਨਾ ਬੋਲਿਆ ਨਹੀਂ ਜਾਂਦਾ, ਕਾਲਜਾ ਫਟ ਜਾਂਦਾ ਬਾਈ ਕਦੋਂ ਇਹੋ ਜਿਹਾ ਦੁੱਖ ਆਪਾਂ ਵਹਿੰਦੇ ਆ। ਵੇਖੋ ਦੋਵੇਂ ਵਿਚਾਰੇ ਪਰਿਵਾਰ ਆਂਦੇ, ਅਸੀਂ ਆਪਦੇ ਪੁੱਤ ਨੂੰ ਕਿਤੇ ਇੱਕ ਦਿਨ ਅੱਖਾਂ ਤੋਂ ਦੂਰ ਨਹੀਂ ਕੀਤਾ ਸੀ, ਅੱਜ ਸਾਨੂੰ ਤੀਜਾ ਦਿਨ ਆ ਹਸਪਤਾਲ ਦੇ ਵਿੱਚ, ਨਾ ਪੁੱਤ ਦੀ ਕੋਈ ਖਬਰ ਨਾ ਸਾਰ, ਕਿਉਂਕਿ ਵਿਚਾਰਿਆਂ ਕੋਲੇ ਫੋਨ ਵੀ ਹੈ ਨਹੀਂਗਾ ਇਹਨਾਂ ਕੋਲੇ। ਇਸ ਟਾਈਮ ਬਹੁਤ ਦੁਖੀ ਪਰਿਵਾਰ ਆ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ ਨਾ, ਉਹ ਇਹ ਵੀਡੀਓ ਨੂੰ ਸ਼ੇਅਰ ਵੀਰੋ ਕਰਦਿਆ ਕਰੋ। ਇਹੋ ਜਿਹੇ ਦੁਖੀ ਪਰਿਵਾਰਾਂ ਨੂੰ ਨਾ ਸ਼ਾਂਤੀ ਮਿਲਦੀ ਹੈ ਜਦੋਂ ਆਪਾਂ ਇਹਨਾਂ ਦੀ ਸੇਵਾ ਕਰਦੇ ਹਾਂ। ਜੇ ਆਪਾਂ ਪੈਸਾ ਨਹੀਂ ਦੇ ਸਕਦੇ ਨਾ, ਤੇ ਇੱਕ ਆਪਾਂ ਐਂ ਅੰਗੂਠਾ ਹੀ ਘੁਮਾਉਣਾ ਮਾੜਾ ਜਿਹਾ, ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਪਹੁੰਚਾ ਦਿਆ ਕਰੋ, ਉਹ ਵੀ ਬਹੁਤ ਵੱਡੇ ਪੁੰਨ ਦੀ ਗੱਲ ਆ ਵੀਰੋ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ ਉਹ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਵੀਰ ਦਸਵੰਧ ਦੇ ਸਕਦੇ ਆ, ਮਾਤਾ ਜਸਵਿੰਦਰ ਕੌਰ ਦਾ ਆਪਾਂ ਅਕਾਊਂਟ ਪਾਵਾਂਗੇ, ਉਸ ਅਕਾਊਂਟ ਦੇ ਵਿੱਚ ਮਾਤਾ ਨੂੰ ਤੁਸੀਂ ਸੇਵਾ ਪਾਉਣੀ ਆ ਤੇ ਮਾਤਾ ਦੀ ਵੱਧ ਤੋਂ ਵੱਧ ਮਦਦ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।